ਪੰਜਾਬ ਦੇ ਵਿੱਚ ਇਸ ਸਮੇਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਨਾਮਜ਼ਦਗੀ ਪੱਤਰ ਅੱਜ ਜਿਹੜੇ ਭਰੇ ਜਾ ਰਹੇ ਨੇ, ਅੱਜ ਅੰਤਿਮ ਦਿਨ ਹੈ। ਤਾਂ ਇਸ ਤੋਂ ਪਹਿਲਾਂ ਇੱਕ ਆਡੀਓ ਸੁਖਬੀਰ ਸਿੰਘ ਬਾਦਲ ਵੱਲੋਂ ਵਾਇਰਲ ਕੀਤੀ ਜਾਂਦੀ ਹੈ ਆਪਣੇ ਪੇਜ ਦੇ ਉੱਪਰੋਂ, ਜਿਸ ਤੋਂ ਬਾਅਦ ਇੱਕ ਵਾਰ ਪੰਜਾਬ ਦੀ ਸਿਆਸਤ ਵਿੱਚ ਧੜੱਲੇ ਵੱਜ ਜਾਂਦੀ ਹੈ। ਕੀ ਇਹ ਆਡੀਓ, ਕੀ ਇਹ ਗੱਲਬਾਤ ਆਪਾਂ ਕਰਾਂਗੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਹੋਤਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਸੁਖਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਦੀ ਤੁਸੀਂ ਆਡੀਓ ਸੁਣ ਹੀ ਲਈ ਹੋਊਗੀ ਜੋ ਲਗਾਤਾਰ ਚੱਲ ਰਹੀ ਹੈਗੀ ਆ, ਅਕਾਲੀ ਦਲ ਦੇ ਵੱਖ-ਵੱਖ ਬੁਲਾਰਿਆਂ ਦੇ ਬਿਆਨ ਵੀ ਇਹ ਤੇ ਆ ਰਹੇ ਨੇ। ਇਹ ਕਿਵੇਂ ਦੇਖਦੇ ਹੋ ਆਡੀਓ ਨੂੰ ਇਸ ਨੂੰ? ਤੇ ਬਾਕੀ ਹਾਲਾਂਕਿ ਪੰਜਾਬ ਪੁਲਿਸ ਵੱਲੋਂ ਕਿਹਾ ਗਿਆ ਕਿ ਇਹ AI ਨਾਲ ਬਣਾਈ ਗਈ ਹੈ।
ਬਿਲਕੁਲ ਜਗਤਾਰ, ਆਡੀਓ ਮੈਂ ਵੀ ਸੁਣੀ ਹੈ ਤੇ ਜੇਕਰ ਤਾਂ ਇਹ AI ਨਾਲ ਬਣਾਈ ਗਈ ਹੈ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ, ਜੇਕਰ ਇਹ AI ਨਾਲ ਬਣਾਈ ਗਈ ਹੈ ਤਾਂ ਬਹੁਤ ਬਹੁਤ ਮੰਦਭਾਗੀ ਗੱਲ ਹੈ ਵੀ ਭਾਈ AI ਦੇ ਨਾਲ ਅਜਿਹੀਆਂ ਚੀਜ਼ਾਂ ਵੀ ਬਣਨ ਲੱਗ ਗਈਆਂ ਜਿਹੜੀਆਂ ਪੰਜਾਬ ਦੇ ਵਿੱਚ ਹਾਲਾਤ ਵਿਗਾੜ ਸਕਦੀਆਂ, ਕਾਫੀ ਤਰ੍ਹਾਂ ਦੇ ਮਾੜੇ ਪ੍ਰਭਾਵ ਪਾ ਸਕਦੀਆਂ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਪਰ ਦੂਸਰੇ ਪਾਸੇ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਣੀ ਜ਼ਿੰਮੇਵਾਰ ਵਿਅਕਤੀ ਹੈ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਰਹੇ ਨੇ, ਪੰਜਾਬ ਦੇ ਸਾਬਕਾ ਗ੍ਰਹਿ ਮੰਤਰੀ ਰਹੇ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਆ, ਖੇਤਰੀ ਪਾਰਟੀ ਜੋ ਹੈਗੀ ਆ ਉਹਦੇ ਪ੍ਰਧਾਨ ਚੱਲੇ ਆ ਰਹੇ ਨੇ ਉਹ।
ਹੂੰ ਹੂੰ ਹੂੰ
ਜੇਕਰ ਉਹਨਾਂ ਵੱਲੋਂ ਇਹ ਆਪਣੇ ਪੇਜ ਤੇ ਪੋਸਟ ਕੀਤੀ ਗਈ ਹੈ ਤਾਂ ਕਿਤੇ ਨਾ ਕਿਤੇ ਭਰੋਸੇਯੋਗਤਾ ਵੀ ਇਹਦੇ ਤੇ ਲੋਕਾਂ ਦਾ ਮੰਨਣਾ ਹੈ ਕਿ ਬਣਦੀ ਹੈ।
ਹੂੰ ਹੂੰ
ਪਰ ਜਿਸ ਤਰ੍ਹਾਂ ਨਾਲ ਪੁਲਿਸ ਨੇ ਇਸ ਨੂੰ ਡਿਨਾਈ ਕੀਤਾ ਕਿ ਭਾਈ ਇਹ AI ਨਾਲ ਜਨਰੇਟ ਕੀਤੀ ਗਈ ਹੈ, ਤਾਂ ਇਹ ਵਿਸ਼ਾ ਜਾਂਚ ਦਾ ਹੈ, ਨਿਰਪੱਖਤਾ ਦੇ ਨਾਲ ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ, ਜਾਂਚ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਪਰ ਜੇਕਰ ਇਹ ਸੱਚੀ ਹੈ, ਜੇਕਰ ਇਹ ਆਡੀਓ ਸੱਚੀ ਹੈ, ਤਾਂ ਬਹੁਤ ਜ਼ਿਆਦਾ ਨਮੋਸ਼ੀ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਉਸ ਸਰਕਾਰ 'ਚ ਬਣ ਗਿਆ ਜਿਸ ਸਰਕਾਰ ਦੇ ਜੋ ਸਰਕਾਰ ਬਣੀ ਉਹਨਾਂ ਵਿਸ਼ਿਆਂ ਤੇ ਸੀ ਕਿ ਵੀ ਅਸੀਂ ਇਸ ਚੀਜ਼ ਨੂੰ ਖਤਮ ਕਰਾਂਗੇ, ਅਸੀਂ ਧੱਕੇਸ਼ਾਹੀ ਨੂੰ ਖਤਮ ਕਰਾਂਗੇ, ਅਸੀਂ ਪਰਿਵਾਰਵਾਦ ਨੂੰ ਖਤਮ ਕਰਾਂਗੇ, ਅਸੀਂ ਜਿਹੜਾ ਹੈਗਾ ਰਿਸ਼ਵਤਖੋਰੀ ਨੂੰ, ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ।
ਹੂੰ ਹੂੰ ਜਿਹੜੀ ਚੀਜ਼ ਖਤਮ ਕਰੋ। ਹੂੰ ਹੂੰ
ਫਿਰ ਭਾਈ ਜੇਕਰ ਇਹ ਸੱਚੀ ਹੈ, ਜੇ ਸੱਚੀ ਸਾਬਤ ਹੁੰਦੀ ਹੈ, ਹਾਲਾਂਕਿ ਪੁਲਿਸ ਕਹਿੰਦੀ ਹੈ ਕਿ ਨਹੀਂ ਸੱਚੀ ਨਹੀਂ, AI ਨੇ ਬਣੀ ਹੈ, ਪਰ ਜੇਕਰ ਇਹ ਸੱਚੀ ਹੁੰਦੀ ਹੈ ਤਾਂ ਸਰਕਾਰ ਤੇ ਅਫਸਰਸ਼ਾਹੀ ਤੇ ਵੱਡੇ ਸਵਾਲ ਉੱਠਦੇ ਨੇ, ਕਿਉਂਕਿ ਜੇਕਰ ਅਜਿਹਾ ਕੁਝ ਇੱਦਾਂ ਹੋਣ ਲੱਗ ਗਿਆ ਤਾਂ ਫਿਰ ਭਾਈ ਚੋਣਾਂ ਕਰਾਉਣ ਦੀ ਲੋੜ ਹੀ ਨਹੀਂ, ਨੋਮੀਨੇਟ ਕਰ ਦਿਆ ਕਰੋ, ਹੈ ਨਾ।
ਸੱਚੀ ਨਹੀਂ ਖਾ। ਹਾਂ ਹਾਂ ਬਿਲਕੁਲ ਬਿਲਕੁਲ।
ਕਨਸਟੀਟਿਊਸ਼ਨ 'ਚ ਕਰੋ, ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਸਿਫਾਰਸ਼ ਕਰੋ, ਦੇਸ਼ ਦੇ ਰਾਸ਼ਟਰਪਤੀ ਨੂੰ ਕਹੋ ਕਿ ਭਾਈ ਅਸੀਂ ਲਾਅ ਬਦਲ ਦਿਓ ਇਹ ਜੀ, ਜਿਹੜੇ ਵੀ ਮਤਲਬ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਸੰਮਤੀ ਹੈ, ਇਹਨਾਂ 'ਚ ਭਾਈ ਵੀ ਸੱਤਾਧਾਰੀ ਪਾਰਟੀ ਦੇ ਬੰਦੇ ਜਿੱਤਣੇ ਚਾਹੀਦੇ ਆ ਤੇ ਵੀ ਅਸੀਂ ਬਣਾਉਣੇ ਹੁੰਦੇ ਆ।
ਹੂੰ
ਜੇ ਫਿਰ ਧੱਕੇਸ਼ਾਹੀ ਕਰਨ ਦੀ ਲੋੜ ਹੀ ਨਹੀਂ, ਫਿਰ ਜਿਹੜਾ ਚੋਣਾਂ ਕਰਨ ਤੇ ਇਹਨਾਂ ਲੱਖਾਂ ਕਰੋੜਾਂ ਰੁਪਏ ਖਰਚਾ ਆ ਜਾਂਦਾ ਚੋਣਾਂ ਕਰਵਾਉਣ ਤੇ, ਫਿਰ ਚੋਣ ਜਾਬਤਾ ਲੱਗ ਕੇ ਫਿਰ ਜਿਹੜੇ ਉਸ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਹੁੰਦੇ ਉਹ ਬੰਦ ਹੋ ਜਾਂਦੇ ਆ, ਉਹ ਰੁਕ ਜਾਂਦੇ ਨੇ, ਡਿਲੇ ਹੁੰਦਾ ਹੈ, ਜਿਹੜੇ ਹੈਗੇ ਆ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ ਜਦੋਂ ਤੁਸੀਂ BLO ਲਗਾ ਦਿੰਦੇ ਹੋ ਮਾਸਟਰਾਂ ਨੂੰ।
ਹੂੰ ਹੂੰ
ਤਾਂ ਜਿਹੜੇ ਇਹ ਦੇਸ਼ ਦੀ ਤਰੱਕੀ ਤਾਂ ਨਾ ਰੁਕੇ, ਸੂਬੇ ਦੀ ਤਰੱਕੀ, ਹਲਕੇ ਦੀ, ਜ਼ਿਲ੍ਹੇ ਦੀ ਉਹ ਤਰੱਕੀ ਤਾਂ ਨਾ ਰੁਕੇ। ਫਿਰ ਤੁਸੀਂ ਚੁੱਪ ਕਰਕੇ ਨੋਮੀਨੇਟ ਕਰਦਿਆ ਕਰੋ। ਕਿਉਂ ਐਵੇਂ ਢਕਵੰਜ ਕਰਨਾ, ਕਿਉਂ ਡਫੂੰ ਕਰਨਾ, ਕਿਉਂ ਦਿਖਾਉਣਾ ਲੋਕਾਂ ਨੂੰ ਕਿ ਅਸੀਂ ਚੋਣਾਂ ਕਰਾ ਰਹੇ ਹਾਂ, ਔਰ ਕਿਉਂ ਵੱਡੇ ਵੱਡੇ ਦਾਅਵੇ ਕਰਨੇ ਕਿ ਅਸੀਂ ਕਲੀਨ ਐਂਡ ਫੇਅਰ ਕਰਾ ਰਹੇ ਹਾਂ।
ਹੂੰ ਹੂੰ
ਪਰ ਜੇ ਇਹ ਵੀਡੀਓ ਝੂਠੀ ਹੈ ਤਾਂ ਫਿਰ ਜਿਹੜੇ ਬੰਦਿਆਂ ਨੇ ਇਹਨੂੰ ਵਾਇਰਲ ਕੀਤਾ ਫਿਰ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਬਣਾ ਕਾਰਵਾਈ ਹੋਣੀ ਚਾਹੀਦੀ।
ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਕੁਝ ਵੀ ਇਸ ਵੀਡੀਓ ਸੰਬੰਧੀ ਜਿਹੜਾ ਹੈਗਾ ਜਲਦਬਾਜ਼ੀ 'ਚ ਨਹੀਂ ਹੋਣਾ ਚਾਹੀਦਾ। ਪੁਖਤਾ ਜਾਂਚ ਹੋਵੇ, ਫੋਰੈਂਸਿਕ ਜਾਂਚ ਹੋਵੇ, ਜਾਂਚ ਤੋਂ ਬਾਅਦ ਕਲੀਨ ਐਂਡ ਫੇਅਰ, ਇੱਕ ਜਗ੍ਹਾ ਤੋਂ ਨਾ ਕਰੇ, ਭਾਵੇਂ ਚਾਰ ਥਾਵਾਂ ਤੋਂ ਕਰਾਈ ਜਾਵੇ।
ਅਬ ਸਰ ਜੋ ਵੀ ਦੋਸ਼ੀ ਹੈ ਉਹ ਤੇ ਕਾਰਵਾਈ ਹੋਣੀ ਚਾਹੀਦੀ।
ਹਾਂ, ਤੇ ਉਸ ਤੋਂ ਬਾਅਦ ਜਿਹੜਾ ਬੰਦਾ ਉਸ ਲਈ ਦੋਸ਼ੀ ਹੈ, ਜੇਕਰ ਆਡੀਓ ਸਹੀ ਨਿਕਲਦੀ ਹੈ ਤਾਂ ਉਸ ਦੇ ਵਿੱਚ ਜੋ ਬੰਦੇ ਜੋ ਕਹਿ ਰਹੇ ਆ ਉਹਨਾਂ ਤੇ ਕਾਰਵਾਈ ਹੋਵੇ। ਜੇਕਰ ਉਹ ਆਡੀਓ ਝੂਠੀ ਹੈ ਤਾਂ ਫਿਰ ਜਿਹੜੇ ਬੰਦੇ ਨੇ ਉਹ ਫੈਲਾਈ ਹੈ ਫਿਰ ਉਹਦੇ ਤੇ ਕਾਰਵਾਈ ਹੋਵੇ।
ਇਹਦੇ 'ਚ ਗੱਲ ਕਰੀਏ
ਕਿਉਂਕਿ ਇਹਦੇ ਨਾਲ ਪੰਜਾਬ ਦੀ ਆਵਾਮ ਨੂੰ, ਪੰਜਾਬ ਦੀ ਆਵਾਮ ਦੇ ਵਿੱਚ ਕਿਸ ਤਰ੍ਹਾਂ ਦਾ ਮੈਸੇਜ ਗਿਆ, ਪੰਜਾਬ ਦੇ ਹਾਲਾਤ ਵਿਗਾੜਨ, ਮੰਨ ਲਓ ਜੇਕਰ ਇਹ ਜਿਹਾ ਹਾਲਾਤ ਬਣਦੇ ਤਾਂ ਨੁਕਸਾਨ ਪੰਜਾਬ।
ਹਾਂ ਨੁਕਸਾਨ ਕਰ ਹੁਣ ਇਹਦੇ 'ਚ ਗੱਲ ਕਰੀਏ ਤਾਂ ਧੱਕੇਸ਼ਾਹੀ ਦੇ ਇਲਜ਼ਾਮ ਹਮੇਸ਼ਾ ਸਰਕਾਰਾਂ ਤੇ ਲੱਗਦੇ ਰਹਿੰਦੇ ਆ ਨਾ।
ਹਾਂ,
ਜੇ ਆਪਾਂ ਪਿਛਲੀ ਝਾਕ ਮਾਰੀਏ ਤਾਂ ਦੁੱਧ ਧੋਤਾ ਕੋਈ ਵੀ ਨਹੀਂ ਗਾ।
ਦੁੱਧ ਧੋਤਾ ਕੋਈ ਨਹੀਂ।
ਹੂੰ
2009 ਦੇ ਤੁਸੀਂ ਜਿਹੜੇ ਹੈਗੇ ਆ ਨਗਰ ਕੌਂਸਲ ਦੀਆਂ ਚੋਣਾਂ ਲੈ ਲਓ, 2009 ਦੀਆਂ ਫਰੀਦਕੋਟ ਜ਼ਿਲ੍ਹੇ ਦੀਆਂ ਨਗਰ ਕੌਂਸਲ ਦੀਆਂ ਚੋਣਾਂ ਲੈ ਲਓ, ਆਸੇ-ਪਾਸੇ ਦੀਆਂ ਲੈ ਲਓ, 2009 ਤੋਂ ਲੈ ਕੇ ਉਸ ਤੋਂ ਬਾਅਦ ਹੁਣ ਤੱਕ ਜਿੰਨੀਆਂ ਵੀ ਚੋਣਾਂ ਹੋਈਆਂ, ਇੱਕ ਦੁੱਕਾਂ ਨੂੰ ਛੱਡ ਕੇ ਸਾਰੀਆਂ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਅਜਿਹਾ ਕੁਝ ਚੱਲਿਆ ਹੀ ਹੈ,
ਹੂੰ ਚੱਲਿਆ ਹੀ ਆ, ਪਰ ਸਰਪੰਚ ਹੀ ਹੋਣ, ਨਗਰ ਕੌਂਸਲ ਕੋਈ ਹੋਵੇ।
ਚਾਹੇ ਸਰਪੰਚ ਹੀ ਹੋਵੇ, ਕੁਝ ਵੀ ਹੋਵੇ, ਠੀਕ ਹੈ, ਸਾਰੇ ਕਰਦੇ ਆ।
ਹੂੰ
ਜਿਹਦੀ ਸਰਕਾਰ ਹੁੰਦੀ ਆ ਉਹ ਆਪਦਾ ਹੱਥਕੰਡਾ ਅਪਣਾਉਂਦੇ ਆ, ਜਿਵੇਂ ਮਰਜ਼ੀ ਕਰਨ, ਠੀਕ ਹੈ।
ਹੂੰ
ਕਿਉਂਕਿ ਅੱਗੇ ਇੱਕ ਸਾਲ ਬਾਅਦ ਜਦੋਂ ਆਹ ਚੋਣਾਂ ਆਉਂਦੀਆਂ ਤੇ ਇਹਨਾਂ ਤੋਂ ਇੱਕ ਸਾਲ ਬਾਅਦ ਹੁਣ ਜਿਹੜੀਆਂ ਅਗਲੇ ਸਾਲ ਅੱਜ ਕੱਲ੍ਹ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦਾ ਪੂਰਾ ਜ਼ੋਰ ਹੋਊਗਾ, ਠੀਕ ਹੈ।
ਹੂੰ
ਤਾਂ ਇਸ ਕਰਕੇ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਆ ਉਹ ਆਪਣਾ ਜਿਹੜਾ ਹੈਗਾ ਅਗਲੇਰਾ ਭਵਿੱਖ ਸੁਰੱਖਿਅਤ ਕਰਨ ਵਾਸਤੇ ਆਪਦਾ ਹਰ ਹੱਥਕੰਡਾ ਅਪਣਾਉਂਦੀ ਹੁੰਦੀ ਹੈ, ਸਾਰੀਆਂ ਅਪਣਾਉਂਦੀਆਂ। ਕਿਹੜੀ ਪਾਰਟੀ ਨੇ ਬਣਾਇਆ ਕੋਈ ਡਿਨਾਈ ਕਰਕੇ ਦਿਖਾਵੇ, ਸਾਰੀਆਂ ਖਬਰਾਂ ਚੱਕ ਲਓ ਪੁਰਾਣੀਆਂ।
ਹੂੰ ਹਾਂ, ਹੱਥ ਖੜਾ ਕਰਕੇ ਕਹਿ ਨਹੀਂ ਸਕਦੇ ਵੀ ਅਸੀਂ ਕੀਤਾ ਨਹੀਂਗਾ।
ਕੋਈ ਇੱਕ ਸਿੰਗਲ ਲੀਡਰ ਇਹ ਨਹੀਂ ਕਹਿ ਸਕਦਾ ਕਿ ਮੇਰੇ ਏਰੀਏ 'ਚ ਜਾਂ ਸਾਡੇ ਸਰਕਾਰ ਸਮੇਂ ਆਹ ਕੁਝ ਨਹੀਂ ਹੋਇਆ।
ਤੋ ਧੰਨਵਾਦ ਗੱਲਬਾਤ ਕਰਨ ਲਈ। ਤਾਂ ਤੁਸੀਂ ਸੁਣਿਆ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਤੋਂ ਬਾਖੂਬੀ ਇਸ ਉੱਪਰ ਗੱਲਬਾਤ ਕੀਤੀ ਗਈ ਹੈ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ AI audio ਕਹੀ ਜਾਂਦੀ ਹੈ, ਇਹਦੇ ਵਿੱਚ ਕੀ ਜਾਂਚ ਹੁੰਦੀ ਹੈ ਜਾਂ ਕੀ ਕਾਰਵਾਈ ਹੁੰਦੀ ਹੈ ਤੇ ਚੋਣਾਂ ਦੇ ਵਿੱਚ ਹੁਣ ਕੀ ਸਮੀਕਰਨ ਰਹਿੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ।